ਬੜੀ ਦੁੱਖ ਵਾਲੀ ਘਟਨਾ ਬੜੇ ਦੁੱਖ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰਨੀ ਪੈ ਰਹੀ ਹੈ, ਜੋ ਇੱਕ ਕਲਕੱਤੇ ਵਿੱਚ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜੋ ਇੱਕ ਬੇਟੀ ਦੇ ਨਾਲ, ਇੱਕ ਬੱਚੀ ਦੇ ਨਾਲ, ਸਾਡੀ ਧੀ ਦੇ ਨਾਲ ਜੋ ਸਾਡੇ ਸਮਾਜ ਵਿੱਚ ਹੋਇਆ। ਆਪਾਂ ਸਾਰਿਆਂ ਨੇ ਪ੍ਰੋਟੈਸਟ ਕੀਤੇ, ਪੋਸਟਾਂ ਪਾਈਆਂ, ਸ਼ੇਅਰ ਕੀਤੀਆਂ।
हाँ, तो क्या चाहती हैं? आपने कहा था यहाँ पे।
चाहते हैं कि उनको फांसी सजा नहीं दीजिए, दोनों हाथ पैर काट दीजिए और थोड़ा गला रेत दीजिए और उनका लिंग काट देना चाहिए बस।
ਅੱਗੇ ਵੀ ਜਿਵੇਂ ਨਿਰਭਇਆ ਕਾਂਡ ਹੋਇਆ ਸੀ, ਬੜੇ ਪ੍ਰੋਟੈਸਟ ਹੋਏ, ਬੜੇ ਲੋਕ ਸੜਕਾਂ 'ਤੇ ਆਏ, ਬੜੀਆਂ ਮੂਵਮੈਂਟਾਂ ਹੋਈਆਂ। ਜ਼ਿਆਦਾ ਲੋਕ ਕੁੜੀ ਦੇ ਪੱਖ ਵਿੱਚ ਵੀ ਸੀ, ਕੁਝ ਲੋਕ ਉਹਦੇ ਐਂਟੀ ਵੀ ਸੀ। ਕੀ ਕਾਰਨ ਹੈ ਇਹ ਆਏਂ? ਇਹਦਾ ਹੱਲ ਕੀ ਹੈ? ਹੱਲ ਕੋਈ ਨਹੀਂ। ਕਿਉਂ ਇਹ ਸਾਰੀਆਂ ਗੱਲਾਂ ਦਬ ਜਾਂਦੀਆਂ? ਕਿਉਂ ਸਰਕਾਰਾਂ ਚੁੱਪ ਕਰ ਜਾਂਦੀਆਂ? ਕਿਉਂ ਨਹੀਂ ਹੁੰਦਾ ਕੋਈ ਹੱਲ? ਕਿਉਂ ਨਹੀਂ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਂਦੀ? ਮੈਨੂੰ ਤਾਂ ਲੱਗਦਾ ਨਹੀਂ ਕੋਈ ਇਹ ਚਾਹੁੰਦਾ ਹੋਊ ਕਿ ਇਸ ਨੂੰ ਛੱਡਿਆ ਜਾਵੇ। ਹਰ ਇੱਕ ਇਨਸਾਨ ਦੇ ਮੂੰਹ ਤੋਂ ਇਹੀ ਗੱਲ ਨਿਕਲਦੀ ਹੈ ਕਿ ਇਸ ਨੂੰ ਸਜ਼ਾ ਦਿੱਤੀ ਜਾਵੇ, ਸਖਤ ਤੋਂ ਸਖਤ, ਚੁਰਾਹੇ ਵਿੱਚ ਖੜ੍ਹ ਕੇ ਗੋਲੀ ਮਾਰ ਦਿੱਤੀ ਜਾਵੇ। ਕੋਈ ਕਹਿੰਦਾ ਇਹਨੂੰ ਲਾਈਫ ਸਜ਼ਾ ਦਿੱਤੀ ਜਾਵੇ। ਪਰ ਕਿਉਂ ਨਹੀਂ ਕਰਦੀਆਂ ਸਰਕਾਰਾਂ? ਬੜੇ ਦੁੱਖ ਵਾਲੀ ਗੱਲ ਹੈ। ਮੇਰੀ ਬੇਨਤੀ ਹੈ ਉਹਨਾਂ ਕਾਨੂੰਨ ਬਣਾਉਣ ਵਾਲਿਆਂ ਨੂੰ, ਉਹਨਾਂ ਕਾਨੂੰਨ ਮੇਕਰਾਂ ਨੂੰ, ਕਿਉਂ ਨਹੀਂ ਸਖਤ ਕਾਨੂੰਨ ਬਣਾਏ ਜਾਂਦੇ? ਇਹ ਬੜੀ ਸਿੰਪਲ ਤੇ ਸਿੱਧੀ ਜਿਹੀ ਗੱਲ ਹੈ। ਉਹਨਾਂ ਮੁਲਕਾਂ ਦੇ ਕਾਨੂੰਨ ਕਾਪੀ ਕੀਤੇ ਜਾ ਸਕਦੇ ਜਿਨ੍ਹਾਂ ਮੁਲਕਾਂ ਦੇ ਵਿੱਚ ਕ੍ਰਾਈਮ ਬਹੁਤ ਘੱਟ ਜਾਂ ਫਿਰ ਬਿਲਕੁਲ 0% ਹੁੰਦਾ ਹੈ। ਇਹਨਾਂ ਵਿੱਚ ਬਹੁਤ ਸਾਰੇ ਦੇਸ਼ਾਂ ਦੇ, ਜਿਵੇਂ ਸਾਊਦੀ ਅਰਬ ਹੈ, ਦੁਬਈ ਹੈ, ਹੋਰ ਵੀ ਗਲਫ ਕੰਟਰੀਆਂ, ਹੋਰ ਵੀ ਬਹੁਤ ਸਾਰੇ ਦੇਸ਼ ਹੈ ਜਿਨ੍ਹਾਂ ਦੇ ਵਿੱਚ ਇਹ ਰੇਪ ਦੇ ਜਾਂ ਇੱਦਾਂ ਦੇ ਦਰਿੰਦਗੀ ਵਾਲੇ ਕੇਸ ਹੁੰਦੇ ਆ। ਉਹਨਾਂ ਮੁਲਕਾਂ ਦੇ ਕਾਨੂੰਨ ਕਾਪੀ ਕੀਤੇ ਜਾ ਸਕਦੇ ਆ। ਮੇਰੀ ਸਰਕਾਰਾਂ ਨੂੰ, ਮੇਰੀ ਇਹ ਕਾਨੂੰਨ ਬਣਾਉਣ ਵਾਲਿਆਂ ਨੂੰ, ਮੇਰੇ ਸਾਡੇ ਦੇਸ਼ ਦੇ ਬੁੱਧੀਜੀਵੀਆਂ ਨੂੰ ਇਹ ਇੱਕ ਬੇਨਤੀ ਹੈ ਕਿ ਇਹੋ ਜਿਹੀਆਂ ਅਲਾਮਤਾਂ ਜਿਹੜੀਆਂ ਸਾਡੇ ਦੇਸ਼ ਵਿੱਚ, ਸਾਡੇ ਸਮਾਜ ਵਿੱਚ ਲੱਗੀਆਂ ਹੋਈਆਂ, ਇਹ ਫਿਰ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਬਸ ਇਹੀ ਮੇਰੀ ਬੇਨਤੀ ਹੈ, ਇਹੋ ਜਿਹੇ ਕਾਨੂੰਨ, ਸਖਤ ਕਾਨੂੰਨ ਬਣਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
इनका आंदोलन एकदम सही है।
इनका आंदोलन सही है, ऐसा होना नहीं चाहिए।
हाँ।
हाँ।
जिस तरह डॉक्टर्स के साथ
यदि डॉक्टर नहीं रहेंगे तो मरीज।